ਸਿਹਤ ਉਹਨਾਂ ਦੀ ਬਹੁਤੀ ਅੱਛੀ ਨਹੀਂ ਹੈ, ਉਹ ਸਿਹਤ ਉਹਨਾਂ ਦੀ ਗਿਰ ਰਹੀ ਹੈ ਤੇ ਮੈਂ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਤੁਸੀਂ ਆਪਣੇ ਜਿਹੜਾ ਸੰਘਰਸ਼ ਹੈ ਉਹਦਾ ਰੁਖ ਮੋੜੋ। ਮੈਂ ਰਾਹੁਲ ਗਾਂਧੀ ਜੀ ਦਾ ਡੱਲੇਵਾਲ ਸਾਹਿਬ ਨੂੰ ਸੁਨੇਹਾ ਦਿੱਤਾ ਹੈ ਕਿ ਉਹ ਚਾਹੁੰਦੇ ਹੈ ਕਿ ਤੁਹਾਡੀ ਸਿਹਤ ਅੱਛੀ ਰਹੇ, ਤੁਹਾਡੀ ਸਿਹਤ ਦਾ ਹਾਲਾਤ ਪੁੱਛੇ ਆ ਉਹਨਾਂ ਨੇ ਤੇ ਬੇਨਤੀ ਕੀਤੀ ਹੈ ਕਿ ਤੁਸੀਂ ਰੁਖ ਕੋਈ ਹੋਰ ਦਿਓ, ਤੁਹਾਡੀ ਸਿਹਤ ਜ਼ਿਆਦਾ ਜ਼ਰੂਰੀ ਹੈ।
ਚਰਨਜੀਤ ਸਿੰਘ ਚੰਨੀ ਸਾਡੇ ਨਾਲ ਨੇ, ਤਾਂ ਗੱਲਬਾਤ ਕਰਾਂਗੇ। ਡੱਲੇਵਾਲ ਸਾਹਿਬ ਦੀ ਸਿਹਤ ਕਿਸ ਤਰ੍ਹਾਂ ਦੀ ਹੈ, ਮੁਲਾਕਾਤ ਕਰਕੇ?
ਸਿਹਤ ਉਹਨਾਂ ਦੀ ਬਹੁਤੀ ਅੱਛੀ ਨਹੀਂ ਹੈ, ਉਹ ਸਿਹਤ ਉਹਨਾਂ ਦੀ ਗਿਰ ਰਹੀ ਹੈ। ਅੱਜ 26ਵਾਂ ਦਿਨ ਹੈ ਤੇ ਮੈਂ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਤੁਸੀਂ ਆਪਣੇ ਜਿਹੜਾ ਸੰਘਰਸ਼ ਹੈ ਉਹਦਾ ਰੁਖ ਮੋੜੋ, ਤੁਹਾਡੀ ਸਿਹਤ ਜ਼ਿਆਦਾ ਜ਼ਰੂਰੀ ਹੈ।
ਚੰਨੀ ਸਾਹਿਬ, ਪਹਿਲਾਂ ਵੀ ਇਸ ਤਰ੍ਹਾਂ ਦੀ ਰਿਪੋਰਟ ਪਾਰਲੀਮੈਂਟ ਦੇ ਵਿੱਚ ਕਦੇ ਕੋਈ ਕਮੇਟੀ ਨੇ ਰੱਖੀ ਜਾਂ ਪਹਿਲੀ ਵਾਰ ਅਜਿਹਾ ਹੋਇਆ?
ਪਾਰਲੀਮੈਂਟ ਦੇ ਵਿੱਚ ਨਹੀਂ ਰੱਖੀ ਗਈ ਇਦਾਂ ਦੀ ਰਿਪੋਰਟ। ਇਹ ਪਹਿਲੀ ਵਾਰ ਹੈ ਕਿ ਕਿਸੇ ਨੇ ਕਿਸਾਨੀ ਨੂੰ ਲਾਹੇਵੰਦ ਧੰਦਾ ਬਣਾਉਣ ਵਾਸਤੇ ਇਹ ਕਿਹਾ ਹੋਵੇ ਕਿ ਜੀ ਤੁਸੀਂ MSP ਨੂੰ ਲੀਗਲ ਗਰੰਟੀ ਕਰੋ ਤੇ ਕਿਸਾਨਾਂ ਦਾ ਕਰਜ਼ਾ ਮਾਫ ਕਰੋ ਤੇ ਜਿਹੜਾ ਕਿਸਾਨ ਖੇਤ ਮਜ਼ਦੂਰ ਹੈ ਉਹਦਾ ਕਰਜ਼ਾ ਮਾਫ ਕਰੋ ਤੇ ਉਹਦੀ ਮਿਨੀਮਮ ਜਿਹੜੀ ਵੇਜ ਹੈ, ਜਿਹੜੀ ਦਿਹਾੜੀ ਹੈ, ਉਹ ਘੱਟ ਤੋਂ ਘੱਟ ਜਿੰਨੀ ਮਿਲਣੀ ਚਾਹੀਦੀ ਹੈ ਉਹ ਫਿਕਸ ਕਰੋ।
ਰਾਹੁਲ ਗਾਂਧੀ ਦਾ ਕੀ ਸੁਨੇਹਾ ਸੀ ਜਿਹੜਾ ਲੈ ਕੇ?
ਮੈਂ ਰਾਹੁਲ ਗਾਂਧੀ ਜੀ ਦਾ ਡੱਲੇਵਾਲ ਸਾਹਿਬ ਨੂੰ ਸੁਨੇਹਾ ਦਿੱਤਾ ਹੈ ਕਿ ਉਹ ਚਾਹੁੰਦੇ ਹੈ ਕਿ ਤੁਹਾਡੀ ਸਿਹਤ ਅੱਛੀ ਰਹੇ, ਤੁਹਾਡੀ ਸਿਹਤ ਦਾ ਹਾਲਾਤ ਪੁੱਛੇ ਆ ਉਹਨਾਂ ਨੇ ਤੇ ਬੇਨਤੀ ਕੀਤੀ ਹੈ ਕਿ ਤੁਸੀਂ ਰੁਖ ਕੋਈ ਹੋਰ ਦਿਓ, ਤੁਹਾਡੀ ਸਿਹਤ ਜ਼ਿਆਦਾ ਜ਼ਰੂਰੀ ਹੈ।
ਬਹੁਤ ਬਹੁਤ ਧੰਨਵਾਦ। ਤਾਂ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਸਾਡੇ ਨਾਲ ਸੀ, ਤਾਂ ਕਈ ਅਹਿਮ ਗੱਲਾਂ ਉਹਨਾਂ ਦੇ ਵੱਲੋਂ ਸਾਂਝੀਆਂ ਕੀਤੀਆਂ ਗਈਆਂ ਨੇ। ਇੱਕ ਤਾਂ ਵਿਰੋਧੀ ਧਿਰ ਦੇ ਆਗੂ ਰਾਹੁਲ ਗਾਂਧੀ ਦਾ ਸੁਨੇਹਾ ਲੈ ਕੇ ਜਗਜੀਤ ਸਿੰਘ ਡੱਲੇਵਾਲ ਤੱਕ ਪਹੁੰਚੇ ਸੀ, ਤਾਂ ਉਹਨਾਂ ਨੇ ਕਿਤੇ ਨਾ ਕਿਤੇ ਇਹ ਅੰਦੋਲਨ ਜਿਹੜਾ ਸੰਘਰਸ਼ ਆ ਉਸ ਦੀ ਰੂਪਰੇਖਾ ਬਦਲਣ ਦੀ ਅਪੀਲ ਕੀਤੀ ਹੈ। ਤੇ ਦੂਜੇ ਪਾਸੇ ਪਾਰਲੀਮੈਂਟ ਦੇ ਵਿੱਚ ਜੋ 30 ਐਮਪੀਆਂ ਦੀ ਜਿਹੜੀ ਕਮੇਟੀ ਬਣੀ ਹੋਈ ਆ ਪੂਰੇ ਭਾਰਤ ਦਿਆਂ ਦੀ, ਤਾਂ ਉਸ ਕਮੇਟੀ ਨੇ ਇੱਕ ਰਿਪੋਰਟ ਦਾਖਲ ਕੀਤੀ ਆ ਪਾਰਲੀਮੈਂਟ ਦੇ ਵਿੱਚ। ਸਭ ਤੋਂ ਮੁੱਖ ਮੰਗ ਉਸ ਦੇ ਵਿੱਚ ਇਹ ਆ ਕਿ MSP ਤੇ ਕਾਨੂੰਨੀ ਗਾਰੰਟੀ ਬਣੇ ਤੇ ਇਸ ਤੋਂ ਇਲਾਵਾ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਮਾਫ ਹੋਵੇ। ਪਹਿਲੀ ਵਾਰ ਇਤਿਹਾਸ ਦੇ ਵਿੱਚ ਅਜਿਹਾ ਹੋਇਆ ਕਿ ਉਸ ਪਾਰਲੀਮੈਂਟ ਦੀ ਕਮੇਟੀ ਨੇ ਉਹ ਰਿਪੋਰਟ ਆ ਜਿਹੜੀ ਪਾਰਲੀਮੈਂਟ ਦੇ ਵਿੱਚ ਦਾਖਲ ਕੀਤੀ ਹੋਵੇ ਤੇ ਸਰਕਾਰ ਨੂੰ ਮੰਗ ਕੀਤੀ ਹੈ ਕਿ MSP ਤੇ ਕਾਨੂੰਨੀ ਗਾਰੰਟੀ ਬਣਾਈ ਜਾਵੇ ਤੇ ਕਿਸਾਨਾਂ ਮਜ਼ਦੂਰਾਂ ਦਾ ਜਿਹੜਾ ਕਰਜ਼ਾ ਮਾਫ ਕੀਤਾ ਜਾਵੇ। ਇਸ ਤਰ੍ਹਾਂ ਦੀ ਸਿਫਾਰਸ਼ ਆ ਜਿਹੜੀ ਇਸ ਕਮੇਟੀ ਦੇ ਵੱਲੋਂ ਕੀਤੀ ਗਈ ਹੈ। ਜਗਜੀਤ ਸਿੰਘ ਡੱਲੇਵਾਲ ਦੇ ਨਾਲ ਵੀ ਮੁਲਾਕਾਤ ਕੀਤੀ, ਉਹਨਾਂ ਨੇ ਕਿਹਾ ਕਿ ਉਹਨਾਂ ਦੀ ਸਿਹਤ ਜਿਹੜੀ ਬਹੁਤ ਨਾਜ਼ੁਕ ਆ, ਤਾਂ ਅਜਿਹੀ ਸਥਿਤੀ ਦੇ ਵਿੱਚ ਜਿਹੜਾ ਉਹਨਾਂ ਨੂੰ ਸੰਘਰਸ਼ ਬਦਲਣ ਦੀ ਅਪੀਲ ਵੀ ਕੀਤੀ ਹੈ ਤੇ ਦੂਜਾ ਇਹ ਵੀ ਗੱਲ ਕਹੀ ਹੈ ਕਿ ਜਿਹੜੀ ਬੀਜੇਪੀ ਆ ਉਹ ਨਫ਼ਰਤ ਦੀ ਰਾਜਨੀਤੀ ਕਰਦੀ ਆ ਤੇ ਉਹ ਕਿਸਾਨਾਂ ਦੀ ਵੈਰੀ ਬਣੀ ਹੈ। ਇਹ ਗੱਲ ਦਾ ਵੀ ਜ਼ਿਕਰ ਜਿਹੜਾ ਉਹਨਾਂ ਦੇ ਵੱਲੋਂ ਕੀਤਾ ਗਿਆ ਤੇ ਇੱਕ ਉਹ ਰਿਪੋਰਟ ਵੀ ਹੈ ਜਿਹੜੀ ਉਹ ਜਗਜੀਤ ਸਿੰਘ ਡੱਲੇਵਾਲ ਨੂੰ ਸੌਂਪੀ ਗਈ ਆ। ਸਾਥੀ ਸਨੀ ਦੇ ਨਾਲ ਕੁਲਦੀਪ ਸਿੰਘ ਪੂੜੇ, Rozana Spokesman TV, Khanauri border.